ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। 14 ਦਿਸੰਬਰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ? ਅੱਜ ਸਾਰਾ ਦਿਨ ਹਵਾ ਕੱਲ੍ਹ ਵਾਂਗੂ ਹੀ ਚੱਲੀ ਹੈ ਤੇ ਠੰਡ ਵਿੱਚ ਚੋਖਾ ਰਾਤ ਵੇਲੇ ਵਾਧਾ ਦੇਖਣ ਨੂੰ ਮਿਲੇਗਾ। ਜੇਕਰ ਅੱਜ ਦਿਨ ਦੇ ਟੈਂਪਰੇਚਰ ਦੀ ਗੱਲ ਕਰੀਏ ਤਾਂ 15-16 ਡਿਗਰੀ ਦੇ ਆਸ-ਪਾਸ ਰਿਹਾ ਤੇ ਸਵੇਰ ਵੇਲੇ ਜਿਹੜਾ ਟੈਂਪਰੇਚਰ ਸੀਗਾ ਉਹ ਘੱਟ ਤੋਂ ਘੱਟ 1 ਡਿਗਰੀ ਤੋਂ ਵੀ ਹੇਠਾਂ ਦਰਜ ਕੀਤਾ ਗਿਆ ਪਠਾਨਕੋਟ ਦੇ ਵਿੱਚ, ਤੇ ਸਵੇਰ ਵੇਲੇ ਵੱਧ ਤੋਂ ਵੱਧ ਟੈਂਪਰੇਚਰ 5 ਡਿਗਰੀ ਦੇ ਆਸ-ਪਾਸ ਰਿਹਾ ਹੈ। ਕੋਹਰਾ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਪੈ ਰਿਹਾ ਹੈ ਤੇ ਅਗਲੇ 2 ਤੋਂ 3 ਦਿਨ ਇਸੇ ਤਰ੍ਹਾਂ ਹੀ ਪੈਂਦਾ ਰਹੇਗਾ, ਪਰ ਨਾਲ ਨਾਲ ਕਿਤੇ ਕਿਤੇ ਹਲਕੀ ਜਿਹੀ ਬੱਦਲਵਾਈ ਵੀ ਗੁਜ਼ਰਦੀ ਰਹਿ ਸਕਦੀ ਹੈ। ਮੌਸਮ ਇਸੇ ਤਰ੍ਹਾਂ ਦਾ ਹੀ ਅਗਲੇ 3 ਤੋਂ 4 ਦਿਨ ਜਿਵੇਂ ਬਣਿਆ ਹੈ ਬਣਿਆ ਰਹੇਗਾ ਪੰਜਾਬ ਵਿੱਚ, ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕੋਹਰਾ ਲਗਾਤਾਰ ਤੁਹਾਨੂੰ ਦੇਖਣ ਨੂੰ ਮਿਲਦਾ ਰਹੇਗਾ। ਉਸ ਤੋਂ ਇਲਾਵਾ 22 ਜਾਂ 23 ਤਰੀਕ ਦੇ ਆਸ-ਪਾਸ ਪਹਾੜਾਂ ਵਿੱਚ ਬਰਫ਼ਬਾਰੀ ਦਾ ਦੌਰ ਤੇ ਪੰਜਾਬ ਜਾਂ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਹੋ ਸਕਦਾ ਕਿ ਕਿਤੇ ਮੀਂਹ ਜਾਂ ਹਲਕੇ ਜਿਹਾ ਛਰਾਟਾ ਦੇਖਣ ਨੂੰ ਮਿਲ ਜਾਵੇ। ਟੈਂਪਰੇਚਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵਧੇਗਾ ਜਾਂ ਘਟੇਗਾ, ਘਟੇਗਾ ਹੀ, ਵਧੇਗਾ ਤਾਂ ਨਹੀਂ। ਉਸ ਤੋਂ ਇਲਾਵਾ ਧੁੰਦ ਅਜੇ ਇੱਕ ਹਫ਼ਤਾ ਪੰਜਾਬ ਜਾਂ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਪੈਂਦੀ ਹੋਈ ਦਿਖਾਈ ਨਹੀਂ ਦਿੰਦੀ।